ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਬਹੁਤ ਚੰਗੀ ਕ੍ਰੋਸ ਅੰਗ ਦੀ ਗਰਮੀ ਰਹਿਤ ਪਹਿਲਾ ਸੂਆ ਪਲੂਣ ਵੈੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਇਧਰ ਮੋਹਰਾ ਨਸਲ ਦੀ ਬਹੁਤ ਚੰਗੀ ਝੋਟੀ, ਫੁੱਲ ਵਜਨ ਵਾਲੀ ਘਰੇਲੂ ਝੋਟੀ ਹੈ, ਘਰ ਦੀ ਕੱਟੀ ਵੀਰ ਦੀ ਤਿਆਰ ਕੀਤੀ ਹੋਈ ਆ, ਦੂਜੇ ਸੂਏ ਸੂੰਦੀ ਆ, ਚੰਗੇ ਦੁੱਧ ਵਾਲੀ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
9985868108।
ਜੋੜਾ ਵਿਕਾਊ ਬਾਈ?
ਹਾਂਜੀ, ਜੋੜਾ ਵਿਕਾਊ ਜੀ।
ਵੈੜ ਤੋਂ ਸ਼ੁਰੂ ਕਰ ਲਈ। ਕਿੰਨਵਾਂ ਸੂਆ?
ਇਹਦਾ ਪਹਿਲਾ ਸੂਆ ਬਈ।
ਕਿੰਨੇ ਕੁ ਦਿਨ ਲੈ ਜੂ?
ਇਹ 3 ਤੋਂ 4 ਦਿਨ ਲੈ ਜੂਗੀ।
3-4 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਦੇ ਦੂ ਬਈ 13-14 ਕਿਲੋ।
ਜਾਇਜ਼ ਜਿਹਾ ਮੁੱਲ?
ਜਾਇਜ਼ ਮੁੱਲ 36,000 ਦੀ ਦੇ ਦੇ।
36 ਦੀ?
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਬਹੁਤ ਸੋਹਣੀ ਵੱਛੀ ਹੈ, ਕੱਦ ਕਾਠ ਕੋਈ ਨਿੱਕਾ ਜਿਹਾ ਨਹੀਂ, ਪੂਰੇ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ ਹੈ। ਬਾਕੀ ਜਦੋਂ ਤੁਰੂਗੀ ਤੁਸੀਂ ਵੇਖ ਹੀ ਲੈਣੀ ਹੈ। ਮੁੱਲ ਸਿਰਫ 36,000। 25-25 30-30 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, ਤੁਹਾਨੂੰ ਵੀ ਪਤਾ। ਉਹ ਪਤਾ ਨਹੀਂ ਕੋਈ ਸਾਲ ਦੀ ਸੂਈ ਹੁੰਦੀ, ਅਗਲਾ ਕਹਿ ਜਾਂਦਾ ਬਈ 3 ਮਹੀਨੇ ਸੂਈ ਨੂੰ ਹੋ ਗਏ ਆ। ਅੱਜ ਕੱਲ੍ਹ ਇਮਾਨਦਾਰੀ ਤੁਹਾਨੂੰ ਪਤਾ ਬਾਹਲੀ ਤਾਂ ਹੈ ਨਹੀਂ ਗੀ, ਕੋਈ ਟਾਵੇਂ 100 'ਚ 1-2% ਬੰਦੇ ਹੀ ਆ ਜਿਹੜੇ ਕਹਿੰਦੇ ਆ ਕਿ ਬਈ ਸਾਲ ਦੀ ਸੂਈ ਆ, ਇਹਨੂੰ ਤਾਂ ਸਾਲ ਹੀ ਸੂਈ ਨੂੰ ਹੋ ਗਿਆ। ਨਹੀਂ, ਸਾਲ ਦੀ ਸੂਈ ਹੁੰਦੀ ਆ, ਅਗਲਾ 2-2.5 ਮਹੀਨੇ ਹੀ ਦੱਸਦਾ। ਤੋਕੜ ਵਹਿੜ ਲੈਣ ਨਾਲੋਂ ਆਹ ਵਹਿੜ ਲਈ ਚੰਗੀ ਆ। ਪਤਾ ਤਾਂ ਹੈਗਾ ਕਿ ਸੂਣ ਵਾਲੀ ਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਸੂਊਗੀ। 3-4 ਦਿਨ ਡੇਟ ਮੁਤਾਬਕ ਕੱਚੀ ਆ, 3-4 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਦੁੱਧ 13-14 ਕਿਲੋ ਪਿਆ ਜੂ, ਦੁੱਧ ਮੱਝ ਵਰਗਾ ਆਊ ਜਮਾ ਚਿੱਟਾ। ਮੁੱਲ ਸਿਰਫ 36,000, ਤੋਕੜਾਂ ਵਾਲਾ ਭਾਈ ਆ। ਕੱਦ ਵੱਡਾ ਹੀ ਆ, ਵਜਨ ਬਹੁਤ ਆ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ, ਪੂਰੇ ਕੱਦ ਕਾਠ ਵਾਲੀ ਵੱਛੀ ਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪਹਿਲਾ ਸੂਆ ਪਲੂਣ ਵੱਛੀ, ਮੂੰਹ ਮੱਥੇ ਦੀ ਸੋਹਣੀ ਆ, ਸੀਲ ਸਾਊ ਬਾਈ ਕਹਿੰਦਾ ਫੁੱਲ ਆ, 36,000 ਦੀ ਦੇ ਦੇਣੀ ਆ। ਬਾਕੀ ਤੁਸੀਂ ਵੀ ਜਦੋਂ ਬਾਈ ਦੇ ਘਰੇ ਆਓਗੇ, ਆ ਕੇ ਵਹਿੜ ਵੇਖੋਗੇ ਆਪਦੀ ਅੱਖਾਂ ਨਾਲ, ਤੁਹਾਡੇ ਵੀ ਕਰਮਾਂ ਵਾਲੀ ਮਨ ਲੱਗੂ। ਵੱਡੀ ਵੱਡੀ ਬਹੁਤ ਹੈ, ਦੁੱਧ 13-14 ਕਿਲੋ ਪਿਆ ਜੂ। ਹੋ ਸਕਦਾ ਜਿਹੜੇ ਹਿਸਾਬ ਨਾਲ ਵਹਿੜ ਵੱਡੀ ਹੈ, ਕੱਦ ਕਾਠ, ਹੋ ਸਕਦਾ 15 ਕਿਲੋ ਪਿਆ ਜੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। 3-4 ਦਿਨ ਹਜੇ ਲੈ ਜੂ। ਮੁੱਲ 36,000, 36,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। 2 ਨੰਬਰ ਬਾਰੇ ਦੱਸੀਏ ਬਾਈ।
2 ਨੰਬਰ ਦਾ ਬਾਈ ਦੂਜਾ ਸੂਆ।
ਠੀਕ ਆ।
ਪਹਿਲੇ ਸੂਏ 16 ਕਿਲੋ ਦੁੱਧ ਚੋਇਆ, ਆਪਣੇ ਘਰ ਦੀ ਆ ਇਹ।
ਘਰ ਦੀ?
ਹਾਂਜੀ।
ਦਿਨ ਕਿੰਨੇ ਲੈ ਜੂ?
ਦਿਨ ਇਹਦੇ 15 ਤਰੀਕ ਨੂੰ ਪੂਰੇ ਆ ਬਾਈ।
ਆ 4 ਹੋ ਗਈ, 11 ਦਿਨ ਪਏ ਆ।
ਹਾਂਜੀ, ਲక్ష్ਮੀ ਵਾਲਿਆਂ ਦਾ ਟੀਕਾ ਭਰਿਆ ਇਹਦੇ।
ਲక్ష్ਮੀਆਂ ਤੋਂ ਗੱਭਣਾ?
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, 13-14 ਕਿਲੋ ਦੁੱਧ ਵਾਲੀ ਮੱਝ ਲੈਣੇ ਆ, ਘੱਟੋ ਘੱਟ ਲੱਖ ਰੁਪਏ ਦੀ ਆਉਂਦੀ ਆ, 1,90,000 ਦੀ, ਤੇ ਮੱਝ ਵਰਗਾ ਦੁੱਧ ਹੋਣਾ। ਮੁੱਲ 36,000 ਦੀ ਬਾਈ ਕਹਿੰਦਾ ਦੇ ਦੇਣੀ ਆ। 2 ਨੰਬਰ ਮੋਹਰਾ ਨਸਲ ਦੀ ਝੋਟੀ, 16 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਥੱਲੋਂ ਚੋਇਆ।
ਰਾਜੀ ਰੂਜੀ ਬਹੁਤ ਆ, ਸੇਵਾ ਸੰਭਾਲ ਕਰਨ ਵਾਲੇ ਬਾਈ ਦੇ ਡਿੱਕੇ ਕੱਢੇ ਪਏ ਆ। ਚਾਰ ਚੁਫੇਰੋਂ ਜਮਾਂ ਗੋਲ ਮਟੋਲ ਪਈ ਐ, ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਵਲ ਢਿੱਲਾਂ ਹਵਾਨੇ ਤੇ ਚਾਰ ਚੁਫੇਰੇ ਬਹੁਤ ਪਈਆਂ। 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ 11 ਤਰੀਕ ਹੋ ਗਈ ਆ, 10-11 ਦਿਨ ਹਜੇ ਡੇਟ ਮੁਤਾਬਕ ਕੱਚੀ ਆ। 10-11 ਦਿਨ ਬਾਈ ਵਾਂਗੂ ਅਗਲਾ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਬਾਈ ਦੱਸਦਾ ਕਿ ਅਮਰੀਕਨ ਵਰਗਾ ਹਵਾਨਾ ਤਿਆਰ ਕਰਕੇ ਸੂੰਦੀ ਆ। ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। 16 ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ। ਬਾਈ ਕਹਿੰਦਾ ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਮੇਰੇ ਘਰੋਂ ਬਾਈ ਕਹਿੰਦਾ ਅਗਲਾ ਦੁੱਧ ਚੋ ਕੇ ਲੈ ਜੇ, ਇਦੂੰ ਹੋਰ ਛੋਟ ਤਾਂ ਬਾਈ ਕਹਿੰਦਾ ਮੈਂ ਕੀ ਦੇ ਸਕਦਾ। ਕੱਦ ਵੱਡਾ, ਵਜਨ ਬਹੁਤ ਹੈ, ਹਵਾਨਾ ਸੋਹਣਾ, ਥਣ ਚਾਰ ਹੀ ਹੱਥ ਦੀ ਚੁਆਈ ਵਾਲੇ, 16 ਕਿਲੋ ਦੁੱਧ ਪਿਆ ਜੂ ਬਾਈ ਕਹਿੰਦਾ। ਪਹਿਲੇ ਸੂਏ ਖੁੱਲ੍ਹਾ ਚੋਇਆ ਦੁੱਧ, ਵੱਧ ਨਾ ਮੰਨੋ ਤੁਸੀਂ, 16 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। ਥਣ ਸੋਹਣੇ ਆ, ਹੱਥੀਂ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਆ ਪਹਿਲੇ ਸੂਏ ਦੀ ਕੱਟੀ ਇਹਦੀ ਦੋਸਤੋ, ਆ ਪਹਿਲੇ ਸੂਏ ਦੀ ਬਾਈ ਕਹਿੰਦਾ ਕੱਟੀ ਆ। ਇਹ ਵੀ ਹੁਣ ਸੀਮਨ ਲੈਣ ਦੇ ਬਿਲਕੁਲ ਯੋਗ ਆ। 15-20 ਦਿਨਾਂ ਪਾਊਡਰ ਪੂਡਰ ਪਾ ਲੇ ਤੇ ਸੀਮਨ ਲੈ ਜੂ।
ਇਹਦੀ ਆਪਾਂ ਜੇ ਇਹਨੇ ਵੀ ਲੈਣੀ, ਇਹ ਵੀ ਦੇ ਦਿਆਂਗੇ।
ਹੈਂ?
ਜੇ ਕੋਈ ਜੋੜਾ ਲੈ ਜੂਗਾ, ਜੋੜਾ ਹੀ ਦੇ ਦਿਆਂਗੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜੇ ਕੋਈ ਭੈਣ ਭਰਾ ਜੋੜਾ ਲੈ ਜੂ ਤੇ ਜੋੜਾ ਇਹ ਵੀ ਦੇ ਦਿਆਂਗੇ।
ਇਹ ਵੀ ਟੀਕੇ ਦੀ ਹੈ, ਲక్ష్ਮੀ ਵਾਲਿਆਂ ਦੀ ਹੈ ਵੀ।
ਠੀਕ ਹੈ।
ਹਾਂਜੀ।
ਇਹ ਵੀ ਬਾਈ ਦੱਸਦਾ ਕਿ ਲక్ష్ਮੀ ਡੇਅਰੀ ਵਾਲਿਆਂ ਦੇ ਬੁੱਲ ਦੀ ਹੈ। ਇਹ ਵੇਚਣ ਦਾ ਤਾਂ ਇਰਾਦਾ ਹੈ ਨਹੀਂ, ਉਹ ਚੱਲ ਮੈਂ ਤਾਂ ਊਂ ਹੀ ਕਹਿ ਤਾ ਗਿਆ ਝੋਟੀ ਇਹਦੀ ਆ। ਬਾਈ ਕਹਿੰਦਾ ਇਹਦੀ ਆ, ਜੇ ਕੋਈ ਲੈਣ ਦਾ ਚਾਹਵਾਨ ਆ ਤੇ ਇਹ ਵੀ ਬਾਈ ਕਹਿੰਦਾ ਨਾਲ ਹੀ ਦੇ ਦਿਆਂਗੇ। ਖੀਰੀ ਝੋਟੀ ਆ, ਦੁੱਧ ਵਾਲੇ ਦੰਦਾਂ 'ਚ, ਥਣ ਸੋਹਣੇ ਆ, ਗੈਪ 'ਚ ਲੱਗੇ। ਮੁੱਲ ਸ਼ਰਨੇ ਜਾਇਜ਼ ਆ ਬਾਈ?
1,20,000 ਰੁਪਏ ਬਾਈ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ।
ਦੋਸਤੋ, ਬਿਲਕੁਲ ਜਮਾਂ ਜਾਇਜ਼ ਡਿਮਾਂਡ, 1,20,000 ਦੀ ਬਾਈ ਕਹਿੰਦਾ ਦੇ ਦੂੰਗਾ। ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਇੱਕ ਨੰਬਰ 36,000 ਦੀ, 13-14 ਕਿਲੋ ਦੁੱਧ ਪਿਆ ਜੂ, ਮਾਣ ਤਾਣ ਹੋ ਜੂ, 3-4 ਦਿਨ ਕੱਚੀ ਹੈ। ਦੋ ਨੰਬਰ ਮੋਹਰਾ ਨਸਲ ਦੀ ਘਰੇਲੂ ਫੁੱਲ ਹੈਵੀ ਬੋਡੀ weight ਵਾਲੀ, ਫੁੱਲ ਵੱਡੇ ਕੱਦ ਵਾਲੀ ਸੁਨੱਖੀ ਝੋਟੀ ਹੈ, 16 ਕਿਲੋ ਦੁੱਧ ਦੀ ਗਾਰੰਟੀ ਹੈ, ਮੁੱਲ 1,20,000, ਮਾਣ ਤਾਣ ਹੋ ਜੂ, ਬਿਲਕੁਲ ਜਾਇਜ਼ ਜੇ ਮੁੱਲ ਹੈ। ਦੋ ਪਸ਼ੂ ਸੇਲ ਹੈ, ਇੱਕ ਆ ਝੋਟੀ ਵੀ ਨਾਲ ਬਾਈ ਕਹਿੰਦਾ ਦੇ ਦਿਆਂਗੇ ਜੇ ਕੋਈ ਨਾਲ ਲਿਜਾਣ ਦਾ ਚਾਹਵਾਨ। ਦੇਣੀ ਉਹਨੂੰ ਹੈ ਜਿਹੜਾ ਕੋਈ ਮੱਝ ਦੇ ਨਾਲ ਲੈ ਜੂ, ਕਿਉਂਕਿ ਬਾਈ ਕਹਿੰਦਾ ਇਹਦੀ ਪਹਿਲੇ ਸੂਏ ਦੀ ਕੱਟੀ ਆ, ਇਹ ਖੀਰੀ ਆ, ਦੁੱਧ ਵਾਲੇ ਦੰਦਾਂ 'ਚ ਸੁਨੱਖੀ ਝੋਟੀ ਆ, ਲక్ష్ਮੀ ਡੇਅਰੀ ਵਾਲਿਆਂ ਦੀ ਸਾਹਨ ਦੀ ਹੈ ਤੇ ਹੁਣ ਵੀ ਲక్ష్ਮੀ ਡੇਅਰੀ ਵਾਲੇ ਸਾਹਨ ਤੋਂ ਹੀ ਗੱਭਣ ਆ। ਇਹ ਦੋ ਪਸ਼ੂ ਸੇਲ ਹੈ, ਇੱਕ ਮੋਹਰਾ ਨਸਲ ਦੀ ਟੌਪ ਦੀ ਝੋਟੀ ਚੰਗੇ ਦੁੱਧ ਵਾਲੀ ਤੇ ਇੱਕ ਵੱਛੀ। ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।